ਮੈਂ ਅੰਦਰ ਜੇਲ੍ਹ 'ਚ ਹੀ ਰਹਿੰਦਾ ਨਾਲ ਲੱਗਾ ਲਗਾਇਆ ਦਫ਼ਤਰ 'ਚ।
ਜਦੋਂ ਬਾਅਦ ਚ ਗੱਲ ਕਰੋਗੇ ਨਾ ਜੀ, ਹਾਂ, ਮੈਂ ਹੁਣ ਵੀ ਰੋਕ ਗਿਆ, ਤਾਂ ਹੀ ਰੱਖੀ ਹੈ ਜੀ। ਮੈਨੂੰ ਆਦਤ ਪੈ ਗਈ ਸਰ ਤੁਹਾਨੂੰ।
ਧੱਕਾ ਨਾ ਕਰੋ, ਧੱਕਾ ਨਾ ਕਰੋ ਜੀ, ਧੱਕਾ ਨਾ ਕਰੋ, ਕਿਰਪਾ ਕਰਕੇ ਧੱਕਾ ਨਾ ਕਰੋ।
ਅੱਗੇ ਨਹੀਂ ਜਾਂਦੇ, ਅੱਗੇ ਜਾਂਦੇ ਬੜਾ ਸਾਈਡ ਤੇ।
ਕੋਰਟ ਆਰਡਰ ਮੇਰਾ ਖਿਆਲ ਕਿ 10 ਬੰਦਿਆਂ ਦੇ ਹੋ ਗਏ।
ਸਰ, ਸਾਡੇ ਕੋਲ ਦੇਖੋ ਤਾਂ 9 ਨੇ ਲਾਸਟ ਵੀ ਸਾਨੂੰ ਰੂਲਸ ਦੇ ਅਕੋਰਡਿੰਗ ਸਿਰਫ ਫੈਮਿਲੀ ਤੇ ਐਡਵੋਕੇਟਸ। ਕੋਰਟ ਆਰਡਰ ਅਸੀਂ ਸਰ ਫੋਲੋ ਕਰ ਰਹੇ ਹਾਂ ਜੀ, ਅਸੀਂ ਐਡਵੋਕੇਟਸ ਨੂੰ
ਵੈਸੇ ਸਿੱਖਾਂ ਦਾ ਨਹੀਂ ਦਿਖਾ ਦਿਓ।
ਹੈ ਜੀ। ਨਹੀਂ
ਮੈਂ ਇੱਕ ਉੱਥੇ ਜੋਧਪੁਰ ਜੇਲ੍ਹ 'ਚ ਬੰਦ ਸੀਗਾ, ਪਰਮਿਸ਼ਨ ਲੈ ਕੇ ਜਾਣਾ ਪੈਂਦਾ ਸੀ ਸੈਂਟਰ ਸਰਕਾਰ ਤੋਂ।
ਹਾਂਜੀ।
ਮਦਰ ਮੇਰੀ ਜੇਲ੍ਹ 'ਚ ਬੰਦ ਨਾਲ ਬ੍ਰਦਰ ਬਿਕਰਮ ਸਿੰਘ ਮੁੰਦਰਾ ਸਿੰਘ।
ਹੈਲੋ।
ਹਾਂਜੀ, ਤੇ ਫਿਰ ਉਹ ਜੋਧਪੁਰ ਜੇਲ੍ਹ ਜਿਹੜੀ ਸੀ ਉਹਦੇ ਸੀਖਾਂ ਲੱਗੀਆਂ ਸੀ ਬਾਹਰਲੇ ਮੁਲਕ।
ਰੂਲ
ਉਹਦੇ ਤੁਹਾਡੇ ਬ੍ਰਦਰ ਨੂੰ ਐਂ ਕਰਕੇ ਕਰ ਦੇਣਗੇ, ਉੱਥੋਂ ਗਏ।
ਨਹੀਂ ਸਰ, ਉੱਥੇ ਮੈਂ ਸਰ ਬੇਨਤੀ ਇੰਨੀ ਹੈ ਵੀ ਸਾਨੂੰ ਪਤਾ ਹੈ ਨਹੀਂ ਵੀ ਇਹ ਕਿਵੇਂ ਕਰਾਇਆ, ਸਾਡੇ ਕੋਲ ਰੂਲ ਅਲਾਉ ਕਰਦੇ ਨੇ।
ਇਸ ਤਰ੍ਹਾਂ ਹੀ ਦਿਖਾ ਦਿਓ। ਹਾਂ ਯਾਰ, ਮੈਂ ਸਾਰੇ ਰੂਲ ਜਾਣਦਾ, ਮੇਰਾ 10 ਸਾਲ ਦਾ ਤੁਹਾਡੇ ਤੋਂ ਵੱਧ ਤਜੁਰਬਾ ਮੇਰਾ ਹੈ ਜੇਲ੍ਹਾਂ ਦਾ।
ਬਿਲਕੁਲ, ਹਾਂਜੀ।
ਹਾਂਜੀ, ਮੈਂ ਤਿਹਾੜ ਤਿਹਾੜ ਤੋਂ ਕੋਈ ਨਹੀਂ। ਹਾਂਜੀ, ਸਾਰੇ ਜਾਣਦਾ ਜੋ ਵੀ ਹੈ। ਅਸਲ 'ਚ ਅਥਾਰਟੀ ਜਿਹੜੀ ਹੈ ਨਾ ਜੀ, ਉਹ ਜੇਲ੍ਹ ਅਥਾਰਟੀ ਕੋਲ ਹੈ। ਕਿਹਨੂੰ ਮਿਲਾਉਣਾ ਕਿ ਨਹੀਂ, ਕਿਹਨੂੰ ਮਿਲਾਉਣਾ।
ਬਿਲਕੁਲ ਸਰ, ਨਹੀਂ ਪਰ ਸਰ ਅਸੀਂ ਬੇਸਿਕ ਰੂਲ ਤਾਂ ਫੋਲੋ ਕਰ ਰਹੇ ਹਾਂ ਜੀ, ਅਸੀਂ ਕੋਰਟ 'ਚ ਵੀ ਸਰ।
ਨਹੀਂ, ਬੇਸਿਕ ਰੂਲ ਦੀ ਗੱਲ ਕਰਦਾ ਮੈਂ।
ਹਾਂਜੀ ਹਾਂਜੀ
ਜਿਹੜੀ ਪਰਮਿਸ਼ਨ ਹੈ ਨਾ, ਉਹ ਕਿਹਨੂੰ ਪਰਮਿਟ ਕਰਨਾ, ਉਹ ਜੇਲ੍ਹ ਅਥਾਰਟੀ ਕੋਲ ਹੈ, ਨਾ ਕਿ ਕਿਸੇ ਹਾਇਰ ਅਥਾਰਟੀ ਕੋਲ।
ਨਹੀਂ ਸਰ, ਉਹਦੇ ਵਿੱਚ ਵੀ ਨਾ ਜੀ ਫੈਮਿਲੀ ਤੇ ਐਡਵੋਕੇਟ ਜੀ ਮਿਲਾਉਂਦੇ ਜੀ। ਫੈਮਿਲੀ ਦੇ ਵਿੱਚ ਜਿਹੜੇ ਹੁਣ ਸਾਨੂੰ ਨਾਮ, ਸਾਡੇ ਕੋਲ ਨਾਮ ਵੀ ਹੈ ਨਹੀਂ, ਨਾਮ ਹੈ ਨਹੀਂ ਸਰ ਸਾਡੇ ਕੋਲ ਜਿਹੜੇ ਰਿਕੁਐਸਟ ਵੀ ਫੈਮਿਲੀ ਹੁੰਦੀ ਹੈ।
ਤਾਂ ਮੈਂ ਵੀ ਫੈਮਿਲੀ ਜੀ ਹਾਂ। ਪਾਰਟੀ ਵੀ ਹਾਂ, ਚਲੋ
ਨਹੀਂ ਜੀ, ਐ ਨਾ ਜੀ, ਰੂਲ ਦੇ ਅਕੋਰਡਿੰਗ ਫੈਮਿਲੀ ਤੇ ਜਸਟ ਅਸੀਂ ਐਡਵੋਕੇਟਸ ਮਿਲਾ ਰਹੇ ਹਾਂ ਜੀ। ਆਪਣਾ ਜਿਹੜਾ ਵੀ ਆਉਂਦਾ ਆਪਣਾ ਰੂਲ ਦੇ ਅਕੋਰਡਿੰਗ ਸਭ ਨੂੰ ਮਿਲਾਉਂਦੇ ਆ। ਸਾਡੇ ਕੋਲ ਕਿਸੇ ਪਾਸੋਂ ਫੋਲੋ ਕਰਦੇ ਸਾਨੂੰ।
ਅੱਛਾ, ਟੋਟਲ ਤੇ ਹੀ ਹੈ, ਆਮ ਅੰਡਰ ਟ੍ਰਾਇਲ ਕੁਝ ਹੈ
ਹਾਂਜੀ, ਟੋਟਲ ਜੀ। ਹਾਂਜੀ, ਨਹੀਂ ਸਰ, ਨਹੀਂ ਜਮਾ ਸਿਰਫ ਨਹੀਂ, ਸਿਰਫ ਐਡਵੋਕੇਟਸ ਨੂੰ ਮਿਲਾਉਂਦੇ ਜੀ, ਐਡਵੋਕੇਟਸ ਤੋਂ ਬਿਨਾਂ ਫਿਰ ਅਸੀਂ ਸਿਰਫ ਨਹੀਂ, ਨਾਮ 'ਚ ਫੈਮਿਲੀ ਅਲਾਉਡ ਹੀ ਹੈ, ਸਿਰਫ ਫੈਮਿਲੀ ਜਿਹੜੀ ਕਲੋਜ਼ ਬਲੱਡ ਰਿਲੇਸ਼ਨ ਹੈ, ਫੈਮਿਲੀ 'ਚ ਵੀ ਬਲੱਡ ਰਿਲੇਸ਼ਨ।
ਇਸੇ ਤਰੀਕੇ। ਹਾਂ, ਜਾਂ ਜਿਹੜੇ ਨਾਂ ਦਿੱਤੇ ਹੋਏ ਫੈਮਿਲੀ ਦਾ ਬਲੱਡ, ਉਹੀ ਬਲੱਡ ਰਿਲੇਸ਼ਨ ਖਾਲੀਆਂ ਤੋਂ
ਨਹੀਂ ਜੀ, ਹੁਣ ਸਾਡੇ ਹੈ ਨਹੀਂ ਜਦੋਂ ਹੁੰਦਾ ਜੀ ਅਸੀਂ ਜ਼ਰੂਰ।
ਚੰਗੇ ਨਹੀਂ ਲੱਗਦੇ ਵੈਸੇ, ਆਪਾਂ ਅੰਦਰ ਖਾਤੇ ਕਰੀਏ।
ਕੱਲਿਆਂ ਕੱਲਿਆਂ ਨੂੰ ਮਿਲਾਓ। ਨਹੀਂ ਨਹੀਂ ਜੀ, ਹੁੰਦਾ ਸਭ ਜਿਵੇਂ ਹੁੰਦਾ ਸੀ ਮਿਲਾਉਣਾ, ਸਾਨੂੰ ਕੋਈ ਰੌਲਾ
ਹਾਂ, ਮੈਂ ਕੋਈ ਨਾ ਕੋਈ ਦਾ ਘਾ ਜਾ ਖੇਡ ਲਈਏ।
ਰਲ ਮਿਲ ਕੇ ਜੀ।
ਜਿਹੜੇ ਨਾਲ ਬੈਠੇ ਉਹਨਾਂ ਨੂੰ ਲਾਉਣ ਪੈਂਦੇ ਨੇ
ਜੀ ਬੜਾ ਕਰਦਾ ਮਿਲਣ ਨੂੰ ਸਰਦਾਰ ਨੂੰ। ਹੈ ਤਾਂ ਸਾਡਾ ਛੋਟਾ ਵੀਰ ਹੈ। ਹਾਂਜੀ, ਪਰ ਇਹੋ ਜਿਹੇ ਬੰਦਿਆਂ ਦੀ ਮੈਂ ਕਦਰ ਕਰਦਾ, ਠੀਕ ਹੈ। ਤੇ ਇਸ ਕਰਕੇ ਮੈਂ ਨਹੀਂ ਤਾਂ ਮੈਨੂੰ ਪਤਾ ਵੀ ਤੁਸੀਂ ਜਿਹੜੀ ਮੇਰੇ ਨਾਲ ਕਰਨੀ ਹੈ।
ਨਹੀਂ ਨਹੀਂ ਸਰ,
ਹਾਂਜੀ, ਉਹ ਮੈਨੂੰ ਪਹਿਲਾਂ ਪਤਾ ਸੀ, ਪਰ ਮੈਂ ਸਿਰਫ ਹਾਂਜੀ
ਮੈਂ ਸਪੈਸ਼ਲੀ ਤਾਂ ਹੀ ਆਇਆ ਸਰ। ਹੁਣ ਕੋਰਟ ਦੇ ਵਿੱਚ ਹੀਅਰਿੰਗ ਚੱਲ ਰਹੀ ਵਿੱਚ, ਮੈਂ ਉਹ ਫਿਨਿਸ਼ ਕਰਕੇ ਨਾਲ ਦੀ ਨਾਲ ਹੀ ਆ ਗਿਆ।
ਓਕੇ ਤੇ
ਬਹੁਤ
ਓਕੇ ਜੀ। ਸ਼੍ਰੋਮਣੀ ਅਕਾਲੀ ਦਲ।
ਸ਼੍ਰੋਮਣੀ ਅਕਾਲੀ ਦਲ।